ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਵਿਅਕਤੀ ਮੂੰਹ ਦੇ ਉੱਤੇ ਰੁਮਾਲ ਬੰਨਿਆ ਹੋਇਆ, ਤਾਂ ਦੱਸਦੀ ਹੈ ਕਿ ਇਹ ਉਹ ਵਿਅਕਤੀ ਹੈ ਜਿਸ ਨੇ ਕਿ ਆਪਣਾ ਢਿੱਡ ਭਰਨ ਵਾਸਤੇ ਆਪਣੀ ਤਨਖਾਹ ਤੋਂ ਇਲਾਵਾ 20,000 ਰੁਪਏ ਦੀ ਰਿਸ਼ਵਤ ਮੰਗ ਲਈ, ਜਿਸ ਤੋਂ ਬਾਅਦ ਫਿਰ ਪੁਲਿਸ ਨੇ ਕਾਰਵਾਈ ਕੀਤੀ ਤੇ ਇਸ ਪੰਚਾਇਤ ਮੈਂਬਰ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਇਹ ਪੰਚਾਇਤ ਮੈਂਬਰ ਵਿਚੋਲਗੀ ਕਰਨ ਦਾ ਕੰਮ ਕਰਦਾ ਸੀ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਰਿਸ਼ਵਤਖੋਰੀ ਵਿਰੁੱਧ ਜਾਰੀ ਮੁਹਿੰਮ ਦੇ ਦੌਰਾਨ ASI Avtar Singh ਅਤੇ ਰਾਜਦੀਪ ਸਿੰਘ ਮੈਂਬਰ ਪੰਚਾਇਤ ਦੇ ਕੋਲੋਂ 20,000 ਰੁਪਏ ਰਿਸ਼ਵਤ ਲੈਣ ਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਤਹਿਤ ਅੱਜ ਇਸ ਪੰਚਾਇਤ ਮੈਂਬਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਸਾਂਝੀ ਕੀਤੀ ਗਈ।
ਪੰਜਾਬ ਸਰਕਾਰ ਅਤੇ ਵਿਜੀਲੈਂਸ ਬਿਊਰੋ ਵੱਲੋਂ ਜਾਰੀ ਐਂਟੀ ਕਰਪਸ਼ਨ ਹੈਲਪਲਾਈਨ ਤੇ ਸਾਨੂੰ ਜਿਹੜੀ ਕੰਪਲੇਂਟ ਇੱਕ ਪ੍ਰਾਪਤ ਹੋਈ ਸੀਗੀ ਸੋਨੀ ਸਿੰਘ ਵਾਸੀ ਧੌਲਾ ਵੱਲੋਂ ਕਿ ਇੱਕ ASI Avtar Singh ਹੈ ਜਿਹੜਾ ਥਾਣਾ ਸਿਟੀ ਰਾਮਪੁਰੇ ਲੱਗਿਆ ਹੈਗਾ ਤੇ ਰਾਜਦੀਪ ਸਿੰਘ ਮੈਂਬਰ ਪੰਚਾਇਤ ਰਾਮਪੁਰਾ ਫੂਲ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਵੀ ਕਿ ਇਹਨਾਂ ਨੇ ਅਵਤਾਰ ਸਿੰਘ ਨੇ ਉਹਦੇ ਤੋਂ ਤੇ ਰਾਜਦੀਪ ਦੇ ਥਰੂ 40-50 ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਹੈ। ਉਹਨਾਂ ਤੇ ਇੱਕ FIR ਦਰਜ ਹੋਈ ਸੀਗੀ 61/25 ਸਿਟੀ ਰਾਮਪੁਰੇ ਵਿੱਚ। ਉਹਦੇ ਵਿੱਚ ਜਿਹੜੀ ਹੈਗੀ ਹੈ ਮਦਦ ਕਰਨ ਤੇ ਉਹਨੂੰ ਨਾਮਜ਼ਦ ਕਰਨ ਦਾ ਡਰਾਵਾ ਦੇ ਕੇ ਉਹਨਾਂ ਤੋਂ ਜਿਹੜੀ ਹੈਗੀ ਆ ਇਹਨਾਂ ਨੇ ਡਿਮਾਂਡ ਕੀਤੀ, ਜਿਸ 'ਚ ਅਵਤਾਰ ਸਿੰਘ ਨੇ ਉਹ ਤੋਂ 20,000 ਰੁਪਇਆ ਹਾਸਲ ਕਰ ਲਿਆ ਸੀ। ਉਹਦੇ ਸੰਬੰਧ ਜਿਹੜੀ ਪੜਤਾਲ ਕਰਕੇ ਅਸੀਂ FIR ਦਾ ਨੰਬਰ ਜਿਹੜਾ ਹੈਗਾ 16/25 ਦਰਜ ਕੀਤੀ ਹੈ, 77 APC act. ਉਹਦੇ ਸੰਬੰਧ ਵਿੱਚ ਰਾਜਦੀਪ ਮੈਂਬਰ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਇਸ ਅਵਤਾਰ ਸਿੰਘ ਜਿਹੜਾ ਹੈਗਾ ਉਹ ਫਰਾਰ ਆ, ਉਹਦੀ ਜਿਹੜੀ ਹੈਗੀ ਭਾਲ ਜਾਰੀ ਹੈਗੀ।
ਰਾਜਦੀਪ ਸਿੰਘ ਦਾ ਕੀ ਰੋਲ ਹੈ ਵਿੱਚ ਇਹਦੇ?
ਰਾਜਦੀਪ ਤੇ ਰਾਹੀਂ ਇਹਨੇ ਜਿਹੜੀ ਹੈਗੀ ਆ ਅਵਤਾਰ ਸਿੰਘ ਨੇ ਡਿਮਾਂਡ ਕੀਤੀ ਹੈਗੀ ਆ 50,000, 40 ਤੋਂ 50,000 ਰੁਪਏ ਦੀ, 20,000 ਰੁਪਇਆ ਉਹਨੇ ਲੈ ਲਿਆ ਸੀ ਆ।
20,000 ਰੁਪਏ। ਹੁਣ ਅਵਤਾਰ ਸਿੰਘ ਦਾ ਕੀ?
ਉਹਦੀ ਜਿਹੜੀ ਹੈਗੀ ਅਸੀਂ ਭਾਲ ਜਾਰੀ ਹੈਗੀ ਆ, ਜਲਦ ਤੋਂ ਜਲਦ ਉਹਨੂੰ ਅਰੈਸਟ ਕਰਕੇ ਮੰਨ ਕੋਰਟ ਪੇਸ਼ ਕਰਾਂਗੇ।
ਇਹਨਾਂ ਨੇ ਮੰਨੂ ਤੋਂ ਮੰਗੇ ਸੀਗੇ ਇੱਥੇ ਪੈਸੇ?
ਸੋਨੀ।
ਸੋਨੂ ਤੋਂ।
ਸੋਨੀ ਸਿੰਘ, ਸੋਨੀ ਸਿੰਘ, ਸੋਨੀ ਸਿੰਘ ਹੈਗਾ ਉਹ ਜਿਹੜਾ ਹੈਗਾ, ਜਿਹੜੇ ਜਿਨ੍ਹਾਂ ਤੇ FIR ਦਰਜ ਹੈ ਉਹਨਾਂ ਦਾ ਰਿਲੇਟਿਵ ਹੈਗਾ।
ਸੋਨੀ ਸਿੰਘ।
ਉਹਨੂੰ ਕਹਿੰਦੇ ਸੀ ਵੀ ਤੈਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰਾਂਗੇ ਤੇ ਉਹਦੀ ਹੈਲਪ ਕਰਾਂਗੇ।
ਡਰਾਵਾ ਦੇ ਕੇ ਪੈਸੇ ਮੰਗੇ ਜਾ ਰਹੇ?
ਹਾਂਜੀ, ਡਰਾਵਾ ਦੇ।
ਠੀਕ ਹੈ, ਇਹ ਪੰਚਾਇਤ ਮੈਂਬਰ ਨੇ ਰਾਜਦੀਪ ਸਿੰਘ ਰਾਮਪੁਰਾ?
ਜੀ। ਜੀ।
ਜਾਣਕਾਰੀ ਮੁਤਾਬਿਕ ਉਕਤ ਸ਼ਿਕਾਇਤ ਦੀ ਪੜਤਾਲ ਦੇ ਦੌਰਾਨ ਪਤਾ ਲੱਗਿਆ ਕਿ ਉਕਤ ਥਾਣੇ ਦੇ ਵਿੱਚ ਸ਼ਿਕਾਇਤਕਰਤਾ ਖਿਲਾਫ ਦਰਜ ਇੱਕ ਮੁਕੱਦਮੇ ਦੇ ਵਿੱਚ ਸ਼ਿਕਾਇਤਕਰਤਾ ਨੂੰ ਫਾਇਦਾ ਦੇਣ ਦੇ ਲਈ ਪੁਲਿਸ ਮੁਲਾਜ਼ਮ ਨੇ ਰਿਸ਼ਵਤ ਮੰਗੀ ਸੀ, ਜਿਸ ਦੇ ਵਿੱਚ ਇਸ ਦਾ ਪੰਚਾਇਤ ਮੈਂਬਰ ਨੇ ਵੀ ਸਾਥ ਦਿੱਤਾ। ਸ਼ਿਕਾਇਤਕਰਤਾ ਦੇ ਕੋਲੋਂ 40 ਤੋਂ 50 ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜਿਸ ਦੇ ਵਿੱਚ 20,000 ਰੁਪਇਆ ਰਿਸ਼ਵਤ ਹਾਸਲ ਕਰ ਲਏ ਸਨ, ਜਿਸ ਤੋਂ ਬਾਅਦ ਇਸ ਦੇ ਉੱਤੇ ਕਾਰਵਾਈ ਹੋਈ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।